Jan Hetaishi, T R P नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੇਲੇ ਲੁਧਿਆਣਾ ਦੇ ਵਿੱਚ ਲੁਧਿਆਣਾ ਉਪ ਚੁਣਾਵ ਜਿਹੜਾ ਹੈ, ਉਹਦਾ ਮਾਹੌਲ ਭਖ ਚੁੱਕਿਆ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਜੀਵਨ ਗੁਪਤਾ ਜੀ, ਜਿਹੜੇ ਕਿ ਭਾਜਪਾ ਨੂੰ ਰਿਪਰੈਜ਼ੈਂਟ ਕਰ ਰਹੇ ਹੈ। ਸੋ ਗੱਲਬਾਤ ਕਰਾਂਗੇ ਜੀਵਨ ਗੁਪਤਾ ਜੀ ਨਾਲ ਕਿ ਕੀ ਅਹ, ਜਿਹੜਾ ਉਦੇਸ਼ ਲੈ ਕੇ, ਕੀ ਵਿਜ਼ਨ ਲੈ ਕੇ ਚੋਣ ਮੈਦਾਨ 'ਚ ਉਤਰਿਆ। ਸਰ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਜੈ ਜੈ ਸ਼੍ਰੀ ਰਾਮ।
ਸਰ ਨਮਸਕਾਰ ਸਰ, ਜੈ ਸ਼੍ਰੀ ਰਾਮ। ਸਰ, ਅਹ, ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਬੀਜੇਪੀ ਵਰਲਡ ਦੀ ਹੁਣ ਤਾਂ ਸਭ ਤੋਂ ਵੱਡੀ ਪਾਰਟੀ ਹੈ ਔਰ ਉਹਦਾ ਰਿਪਰੈਜ਼ੈਂਟ ਕਰਨਾ ਹੀ ਆਪਣੇ ਆਪ ਹੀ ਬੜਾ ਪ੍ਰਾਊਡ ਫੀਲ ਹੁੰਦਾ ਹੈ। ਸੋ ਕਿੱਦਾਂ ਦਾ ਮਾਹੌਲ ਹੈ, ਕੀ ਵਿਜ਼ਨ ਲੈ ਕੇ ਉਤਰੇ ਹੋ?
ਨਹੀਂ ਦੇਖੋ, ਪਹਿਲੀ ਗੱਲ ਤਾਂ ਮੇਰੇ ਵਾਸਤੇ ਬੜੀ ਫਖਰ ਦੀ ਗੱਲ ਹੈ ਕਿ ਮੈਂ ਇਹ ਦੁਨੀਆ ਦੀ ਐਡੀ ਵੱਡੀ ਸਭ ਤੋਂ ਨੰਬਰ ਇੱਕ ਪਾਰਟੀ, ਜਿਹਦੀ ਪੂਰੇ ਦੇਸ਼ 'ਚ ਸਰਕਾਰ ਹੈ, ਬਹੁਤ ਪ੍ਰਦੇਸ਼ਾਂ 'ਚ ਸਰਕਾਰ ਹੈ, ਔਰ ਮੋਦੀ ਜੀ ਮੈਂ ਸਮਝਾਂ ਵਰਲਡ ਵਾਈਡ ਲੀਡਰ ਨੇ, ਤੋ ਉਸ ਪਾਰਟੀ ਨੇ ਮੈਨੂੰ ਅੱਜ ਆਪਣਾ ਕੈਂਡੀਡੇਟ ਬਣਾਇਆ, ਉਹ ਵੀ ਲੁਧਿਆਣਾ ਪੱਛਮੀ ਜਿਮਨੀ ਚੋਣ ਵਾਸਤੇ।
ਹੂੰ ਜੀ ਜੀ ਹੂੰ ਬਿਲਕੁਲ ਜੀ। ਜੀ ਜੀ ਹੂੰ ਇਹ ਵੀ ਕਿਹਾ ਜਾਂਦਾ ਕਿ ਇਹ ਤਾਂ ਬੀਜੇਪੀ ਦਾ ਬਹੁੱਲਿਆ ਇਲਾਕਾ ਹੈ।
ਨਹੀਂ, ਨਿਸ਼ਚਿਤ ਰੂਪ 'ਚ ਅਸੀਂ ਪੰਦਰਾਂ ਹਜ਼ਾਰ ਵੋਟ ਦਾ ਗੇਨ ਕੀਤਾ ਸੀ ਲੋਕ ਸਭਾ ਦੇ ਅੰਦਰ, ਤੋ ਲੋਕ ਪਸੰਦ ਕਰਦੇ ਆ ਬੀਜੇਪੀ ਨੂੰ ਜੇ ਪੰਦਰਾਂ ਹਜ਼ਾਰ।
ਜੀ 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 ਸੋ ਕੀ ਵਿਜ਼ਨ, ਜੀਵਨ ਗੁਪਤਾ ਜੀ ਕੀ ਵਿਜ਼ਨ ਲੈ ਕੇ ਆਏ, ਕਿਉਂਕਿ ਹੁਣ ਇਹ ਹਲਕਾ ਵੈਸਟ ਦਾ ਇਲੈਕਸ਼ਨ ਹੈ?
ਦੇਖੋ, ਸਾਡਾ ਵਿਜ਼ਨ ਜੇ ਮੈਨੂੰ ਪੁੱਛੋਗੇ ਨਾ ਤੁਸੀਂ, ਤੇ ਵਿਜ਼ਨ ਇੱਕੋ ਹੀ ਹੈ ਕਿ ਪੰਜਾਬ ਜਿਹੜਾ ਆਪਣੀ ਕਾਨੂੰਨ ਵਿਵਸਥਾ ਨੂੰ ਗੁਆ ਚੁੱਕਿਆ ਹੈ, ਪੰਜਾਬ ਜਿਹੜਾ ਭ੍ਰਸ਼ਟਾਚਾਰ ਨਾਲ ਲਿਪਤ ਹੈ, ਪੰਜਾਬ ਜਿਹੜਾ ਨਸ਼ੇ ਦੇ ਨਾਲ ਲਿਪਤ ਹੈ, ਪੰਜਾਬ ਜਿਹਦੇ ਜਿਹਦੀ ਸਰਕਾਰ ਨੇ ਅਨੇਕਾਂ ਅਨੇਕ ਕਮਿਟਮੈਂਟਸ ਕੀਤੀਆਂ ਸੀ ਲੋਕਾਂ ਨਾਲ, ਉਹ ਤੋਂ ਮੁੱਕਰ ਚੁੱਕੀ ਹੈ।
ਜੀ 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 ਹੂੰ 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 ਹੂੰ
ਇਹ ਸਭ ਚੀਜ਼ਾਂ ਤੋਂ ਨਿਜਾਤ ਦਿਲਵਾਉਣਾ, ਐਸੇ ਜਿਨ੍ਹਾਂ ਨੇ ਬਦਲਾਅ ਦੇ ਨਾਮ ਤੇ ਸਰਕਾਰ ਪੰਜਾਬ 'ਚ ਬਣਾਈ, ਉਹਨਾਂ ਨੂੰ ਬਦਲਣਾ ਚਾਹੁੰਦੀ ਆਮ ਜਨਤਾ, ਉਹਨਾਂ ਨੂੰ ਬਦਲਣ ਦਾ ਟੀਚਾ ਲੈ ਕੇ ਚੱਲਣਾ ਔਰ ਪੰਜਾਬ ਦੁਬਾਰਾ ਤੋਂ ਹੱਸਦਾ ਵਸਦਾ ਖੇਡਦਾ ਪੰਜਾਬ ਬਣੇ।
ਜੀ ਜੀ ਹੂੰ ਜੀ ਜੀ। ਜੀ
ਸਾਡਾ ਖਾਸ ਕਰਕੇ ਲੁਧਿਆਣਾ ਜਿਹੜਾ ਸਭ ਤੋਂ ਜ਼ਿਆਦਾ ਪੀੜਤ ਹੈ, ਚਾਹੇ ਉਹ ਵਪਾਰ ਦੇ ਮਾਮਲੇ ਲੈ ਲਈਏ, ਚਾਹੇ ਉਹ ਇੰਡਸਟਰੀ ਦਾ ਮਾਮਲਾ ਲੈ ਲਈਏ, ਸਭ ਮਾਮਲਿਆਂ ਦੇ ਅੰਦਰ ਪੰਜਾਬ ਲੁਧਿਆਣਾ ਬਹੁਤ ਪੀੜਤ ਹੈ।
ਜੀ ਜੀ ਜੀ। ਹੂੰ ਜੀ।
ਉਹਨਾਂ ਨੂੰ ਟਰੈਕ ਤੇ ਲੈ ਕੇ ਆਉਣਾ ਇਹ ਸਾਡਾ ਟੀਚਾ ਹੈ।
ਜੀ। ਪਰ ਉਹ ਤਾਂ ਤੁਸੀਂ ਹਜੇ ਵੀ ਕਰ ਸਕਦੇ ਹੋ ਤੁਹਾਡੀ ਸਰਕਾਰ, ਕਿਉਂਕਿ ਤੁਸੀਂ ਤਾਂ ਸੈਂਟਰ ਦੇ ਵਿੱਚ ਬੈਠੇ ਹੋ, ਭਾਜਪਾ ਸੈਂਟਰ 'ਚ ਬੈਠੀ ਹੈ। ਉਹ ਇੱਕ ਕਹਾਵਤ ਹੈ ਬਜ਼ੁਰਗਾਂ ਦੀ, ਪੂਤ ਕਪੂਤ ਹੋਤ ਹੈ ਮਾਤ ਕੁਬਾਤ ਨਾ ਹੋਤ। ਸੋ ਤੁਸੀਂ ਤਾਂ ਮਾਂ ਪਿਓ, ਦੇਸ਼ ਦਾ ਪ੍ਰਧਾਨ ਮੰਤਰੀ ਮਾਂ ਮਾਂ ਪਿਓ ਹੁੰਦਾ, ਸੋ ਉਹਦੇ ਲਈ ਤਾਂ ਸਾਰੇ ਬੱਚੇ ਇੱਕ ਬਰਾਬਰ ਹੈ। ਫਿਰ ਕੀ ਹੋਇਆ ਜੇ ਇੱਕ ਥੋੜਾ ਜਿਹਾ ਮਾੜਾ ਨਿਕਲ ਆਇਆ, ਮਤਲਬ ਪੰਜਾਬੀਆਂ ਨੇ ਜੇ ਨਹੀਂ ਹਜੇ ਤੱਕ ਦਿੱਤਾ, ਪਰ ਉਸ 'ਚ ਵੀ ਰਵਨੀਤ ਸਿੰਘ ਬਿੱਟੂ ਜੀ ਨੂੰ ਬਹੁਤ ਵਧੀਆ ਵੋਟ ਦੇ ਕੇ ਉਹਨਾਂ ਨੇ ਸਮਰਥਨ ਦੇ ਕੇ ਜਿਤਾਇਆ।
ਪਹਿਲਾਂ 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 ਮੈਂ ਮੈਂ ਪਹਿਲਾਂ ਮੈਂ ਤੁਹਾਡੀ ਸੰਦੀਪ ਜੀ ਇੱਕ ਗੱਲ ਦੱਸੂ, ਪਹਿਲਾਂ ਤੁਸੀਂ ਇਹ ਤਾਂ ਮੰਨ ਲਿਆ ਵੀ ਮਾੜੇ ਨੇ ਉਹ।
ਜੀ ਜੀ। ਨਹੀਂ, ਮੈਂ ਤਾਂ ਇਹ ਕਿਹਾ ਜੀ, ਮੈਂ ਤਾਂ ਇਹ ਕਿਹਾ ਕਿ ਜੀ ਉਹ ਤੁਹਾਡੀ ਨਜ਼ਰ, ਦੇਖੋ ਮੈਂ ਇੱਧਰ ਖੜਾ, ਤੁਸੀਂ ਇੱਧਰ ਖੜੇ ਹੋ, ਨਜ਼ਰ ਦਾ ਫਰਕ ਹੈ।
ਮੈਂ ਜਵਾਬ ਮੈਂ ਜਵਾਬ ਤਾਂ ਦਊਂਗਾ। ਹਾਂ,
ਹੋ ਸਕਦਾ ਮੇਰੀ ਨਜ਼ਰ ਤੋਂ ਬਹੁਤ ਵਧੀਆ ਹੁਣ ਤੁਹਾਡੀ ਨਜ਼ਰ ਤੋਂ ਮਾੜੇ ਨਜ਼ਰ ਆ ਰਹੇ ਹੋਣ।
ਤੁਸੀਂ
ਮੈਂ ਤਾਂ ਕਿਹਾ, ਮੈਂ ਤਾਂ ਮੰਨ ਲਿਆ ਜੀ ਜੋ ਤੁਸੀਂ ਕਹਿ ਰਹੇ ਹੋ, ਤੁਸੀਂ ਕਿਹਾ ਮਾੜੇ ਹੋ ਤਾਂ ਅਸੀਂ ਮੰਨ ਲਿਆ, ਪਰ ਫਿਰ ਵੀ
ਮੰਨ ਲਿਆ, ਮੰਨ ਲਿਆ, ਮੰਨ ਲਿਆ, ਮੰਨ ਲਿਆ। ਦੇਖੋ, ਕੇਂਦਰ ਸਰਕਾਰ ਜੋ ਕੁਝ ਪੰਜਾਬ ਕਰ ਸਕਦੀ ਹੈ ਉਹ ਕਰੀ ਜਾ।
ਹੂੰ ਹੂੰ
ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੀ ਐਲੀਵੇਟਰ ਰੋਡ ਬਣੀ ਹੈ, ਇਹ ਮੰਨਦੇ ਹੋ ਵੀ ਸ਼ਹਿਰ ਚੋਂ ਕੋੜ ਨਿਕਲ ਗਿਆ, ਤੇ ਕੌਣ ਮੰਗਣ ਗਿਆ ਸੀ?
ਜੀ ਬਿਲਕੁਲ ਜੀ।
ਨਾ ਤਾਂ ਕਾਂਗਰਸ ਮੰਗਣ ਗਈ, ਨਾ ਝਾੜੂ ਵਾਲੇ ਮੰਗਣ ਗਏ, ਕਦੇ ਵੀ ਨਹੀਂ।
ਜੀ। ਪੰਜਾਬ ਸਰਕਾਰ ਮੰਗਣ ਜੀ।
ਮੈਨੂੰ ਦਿਖਾ ਦਿਓ ਇੱਕ ਚਿੱਠੀ, ਇੱਕ ਚਿੱਠੀ ਦਿਖਾ ਦਿਓ, ਮੈਂ ਤੁਹਾਡਾ ਦੇਣਦਾਰ।
ਜੀ ਜੀ। ਬਿਲਕੁਲ ਠੀਕ ਹੈ ਜੀ।
ਠੀਕ ਹੈ ਨਾ?
ਜੀ।
ਇਹ ਅਕਾਲੀ ਦਲ ਬੀਜੇਪੀ ਦੀ ਜਦੋਂ ਸਾਂਝੀ ਸਰਕਾਰ ਸੀ ਉਸ ਟਾਈਮ ਇਹਦਾ ਰੱਖਿਆ ਗਿਆ।
ਜੀ ਬਿਲਕੁਲ ਠੀਕ ਹੈ ਜੀ, ਹੰਡਰਡ ਪਰਸੈਂਟ ਦੋ ਹਜ਼ਾਰ ਸੋਲਾਂ ਦੀ ਗੱਲ ਹੈ ਜੀ।
ਠੀਕ। ਅੱਗੇ ਏਅਰਪੋਰਟ,
ਹੂੰ
ਇਹਨਾਂ ਚੋਂ ਨਾ ਕਾਂਗਰਸ ਦੀ ਸਰਕਾਰ ਨਾ ਝਾੜੂ ਵਾਲਿਆਂ ਦੀ ਸਰਕਾਰ ਕਦੋਂ ਮੰਗਣ ਗਈ ਸੀ?
ਜੀ।
ਇਹ ਇਹ ਵੀ ਦੋ ਹਜ਼ਾਰ ਉੱਨੀ ਚ ਪ੍ਰੋਜੈਕਟ ਸ਼ੁਰੂ ਹੋਇਆ ਔਰ ਜੋ ਕੇਂਦਰ ਸਰਕਾਰ ਦੀ ਯੋਜਨਾ ਉਹਦੇ ਮੁਤਾਬਕ ਸ਼ੁਰੂ ਹੋਇਆ।
ਜੀ। ਜੀ ਬਿਲਕੁਲ।
ਫਿਰ ਆ ਗਿਆ ਰੇਲਵੇ ਸਟੇਸ਼ਨ ਦਾ ਨਵੀਂਕਰਨ।
ਜੀ
ਇਹ ਲੁਧਿਆਣੇ ਦੇ ਦੰਦ ਤੋਂ ਮੈਂ ਕੰਮ ਦੱਸ ਰਿਹਾ, ਪੰਜਾਬ ਦੇ ਨਹੀਂ ਦੱਸ ਰਿਹਾ।
ਜੀ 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 ਜੀ।
ਲੁਧਿਆਣੇ ਦੇ ਵਿੱਚ ਰੇਲਵੇ ਸਟੇਸ਼ਨ ਦਾ ਨਵੀਂਕਰਨ ਕੌਣ ਮੰਗਣ ਗਿਆ ਸੀ?
ਹੂੰ ਜੀ।
ਸਮਾਰਟ ਸਿਟੀ ਲੁਧਿਆਣੇ ਨੂੰ ਘੋਸ਼ਿਤ ਕੀਤਾ, ਨੌ ਸੌ ਸੱਠ ਕਰੋੜ ਰੁਪਈਆ ਆਇਆ।
ਜੀ ਬਿਲਕੁਲ ਹੈ
ਬੇਸ਼ੱਕ ਚਾਹੇ ਉਹਦਾ ਉਹਦੇ ਤੇ ਵੱਡੇ ਭ੍ਰਸ਼ਟਾਚਾਰ ਹੋਏ ਆ, ਪਰ ਭਾਰਤ ਸਰਕਾਰ ਨੇ ਤਾਂ ਦਿੱਤਾ ਨਾ ਨੌ ਸੌ ਸੱਠ ਕਰੋੜ ਰੁਪਈਆ, ਉਹ ਹਿਸਾਬ ਨਹੀਂ ਦਿੰਦੇ।
ਜੀ। ਜੀ। ਜੀ ਬਿਲਕੁਲ। ਜੀ
ਤੁਹਾਨੂੰ ਮੈਂ ਹੋਰ ਵੀ ਦੱਸ ਦਿੰਦਾ ਗੱਲ, ਕੈਂਗ ਨੇ ਆਪਣੇ ਸੀਏ ਡਿਪਿਊਟ ਕੀਤੇ ਹੋਏ ਨੇ ਔਰ ਉਹਨਾਂ ਦੇ ਸੀਏ ਲਗਾਤਾਰ ਨੂੰ ਚਿੱਠੀਆਂ ਪਾ ਰਹੇ ਹੈ ਕਿ ਪਿਛਲੇ ਤਿੰਨ ਸਾਲਾਂ ਦੀਆਂ ਬੈਲੈਂਸ ਸ਼ੀਟਾਂ ਪੇਸ਼ ਕਰੋ।
ਜੀ। ਜੀ। ਜੀ।
ਉਹ ਬੈਲੈਂਸ ਸ਼ੀਟਾਂ ਨਹੀਂ ਪੇਸ਼ ਕਰ ਰਹੀ ਸਰਕਾਰ।
ਪਰ ਆਪੋਜੀਸ਼ਨ ਤੋਂ ਤੁਸੀਂ ਇੱਥੇ ਇੰਨਾ ਸਟਰੋਂਗ ਆਪੋਜੀਸ਼ਨ 'ਚ ਬੈਠੇ ਹੋ ਤੁਸੀਂ।
ਨਹੀਂ ਨਹੀਂ ਨਹੀਂ, ਇਹ ਪ੍ਰੋਸੈਸ
ਭਾਜਪਾ ਮੈਨੂੰ ਯਾਦ ਹੈ, ਤੁਸੀਂ ਉਹੀ ਭਾਜਪਾ ਹੀ ਹੋ ਜਿਨ੍ਹਾਂ ਨੇ ਉਹ ਇੱਕ ਜ਼ਮੀਨ ਅਲਾਟ ਹੋਈ ਸੀ ਤੇ ਵਾਪਸ ਕਰਾ ਦਿੱਤੀ ਸੀ। ਭਾਜਪਾ ਦਾ ਤਾਂ ਜਦੋਂ ਦ੍ਰਿੜ ਨਿਸ਼ਚੈ ਕਰਕੇ ਉਤਰੇ ਸੀ ਜ਼ਮੀਨ ਤੇ, ਮੈਨੂੰ ਅੱਜ ਵੀ ਯਾਦ ਹੈ, ਮੈਂ ਹੀ ਕਵਰ ਕੀਤਾ ਸੀ ਜੀ, ਔਰ ਤੁਸੀਂ ਆਪ ਕਰਾਈ ਸੀ ਔਰ ਪੂਰੀ ਵਾਹ ਵਾਹੀ ਮਿਲੀ ਸੀ।
ਠੀਕ ਠੀਕ ਬਿਲਕੁਲ
ਉਹੀ ਸਦਕਾ ਸੀ ਕਿ ਜਦੋਂ ਤੁਹਾਨੂੰ ਪਿਛਲੀ ਵਿਧਾਨ ਸਭਾ ਚੋਣਾਂ 'ਚ ਗ੍ਰਾਫ ਤੁਹਾਡਾ ਉੱਪਰ ਆਇਆ ਸੀਗਾ, ਵੋਟ ਬੈਂਕ ਸ਼ੇਅਰ ਵਧਿਆ, ਫਿਰ ਉਹੀ ਤੁਹਾਨੂੰ ਅੱਗੇ ਲੋਕ ਸਭਾ ਚੋਣਾਂ 'ਚ ਵੀ ਮਿਲਿਆ ਉਹਦਾ ਬੈਨੀਫਿਟ।
ਨਹੀਂ
ਸੋ ਹੁਣ ਤੁਸੀਂ ਇਸ ਵਾਰੀ ਦੂਸਰੀ ਰਿਪਰੈਜ਼ੈਂਟ ਕਰ ਰਹੇ ਹੋ
ਨਹੀਂ ਨਹੀਂ ਬਿਲਕੁਲ ਨਹੀਂ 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 ਇਹ ਇਹ ਪ੍ਰੋਸੈਸ ਜਿਹੜਾ ਹੈ ਇਹ ਮੈਂ ਤੁਹਾਨੂੰ ਇਹ ਤਾਂ ਮੈਨੂੰ ਕਿਤੇ ਪਤਾ ਲੱਗ ਗਿਆ।
ਜੀ। ਜੀ ਮੈਂ ਵੀ ਦੱਸ ਰਿਹਾ, ਯਾਦ ਕਰਾਤਾ ਜੀ, ਯਾਦਾਸ਼ਤ ਪੂਰੀ ਹੈ।
ਮੈਂ ਨਹੀਂ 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 ਨਹੀਂ, ਇਹ ਜਿਹੜਾ ਸੀਏ ਉਹਨਾਂ ਨੂੰ ਲਗਾਤਾਰ ਹੈ, ਤੇ ਇਹ ਹੌਲੀ ਹੌਲੀ ਇੱਕ ਪ੍ਰੋਸੈਸ ਹੈ ਕਹਿਣ ਦਾ, ਮੈਂ ਪੂਰਾ ਕਰਨਾ ਹੀ ਹੈ।
ਕੈਗ ਰਿਪੋਰਟ ਆ ਗਈ, ਬਿਲਕੁਲ ਠੀਕ ਹੈ ਜੀ। ਹੂੰ ਜੀ।
ਇਹ ਸਭ ਫੜੇ ਜਾਣਗੇ।
ਜੀ, ਵੈਰੀ ਗੁੱਡ।
ਕਹਿੰਦੇ ਨਾ ਸਭ ਫੜੇ ਜਾਣਗੇ, ਚਿੰਤਾ ਨਾ ਕਰੋ।
ਜੀ ਸਰ, ਪੁੱਛਣਾ ਚਾਹਾਂਗਾ ਕਿ ਤੁਸੀਂ ਸਭ ਤੋਂ ਅ, ਉਮੀਦਵਾਰੀ 'ਚ ਸਭ ਤੋਂ ਲੇਟ ਘੋਸ਼ਿਤ ਹੋਏ, ਸੋ ਟਾਈਮ ਤੁਹਾਡਾ ਉਨਾ ਹੀ ਘੱਟ ਹੈਗਾ, ਸੋ ਟਾਈਮ ਘੱਟ ਹੈ, ਫਿਰ ਕਿੱਦਾਂ ਮੁਕਾਬਲਾ ਕਰੋਗੇ? ਕਿਉਂਕਿ ਉਹ ਦੋ ਦੋ ਰਾਉਂਡ ਲਾ ਚੁੱਕੇ ਆ ਔਰ ਆਪਾਂ ਹਜੇ ਫਸਟ ਤੇ ਵੀ ਨਹੀਂ ਪਹੁੰਚੇ, ਪੰਜ ਦਿਨ ਹੋਏ ਆ।
ਦੇਖੋ ਦੇਖੋ ਸੰਦੀਪ ਜੀ, ਤੁਸੀਂ ਵੀ ਜਾਣਦੇ ਹੋ ਇਸ ਗੱਲ ਨੂੰ ਚੰਗੀ ਤਰ੍ਹਾਂ ਕਿ ਸਾਡੇ ਕੋਲੇ ਕੈਡਰ ਹੈ, ਇਹਨਾਂ ਦੋਨਾਂ ਕੋਲ ਕੈਡਰ ਨਹੀਂ ਹੈ।
ਜੀ ਜੀ ਹੂੰ ਜੀ
ਬੜਾ ਕਲੀਅਰ ਹੈ। ਇੱਕ ਤਾਂ ਵਨ ਟਰੈਕ ਚੱਲਦਾ, ਦੂਜਾ ਉਹ ਉਹਦੀ ਪਾਰਟੀ ਸਪੋਰਟ ਹੀ ਨਹੀਂ ਕਰ ਰਹੀ, ਠੀਕ ਹੈ ਨਾ?
ਜੀ ਜੀ ਨਹੀਂ, ਮੈਨੂੰ ਸਮਝ ਨਹੀਂ ਲੱਗਿਆ ਪਹਿਲਾ ਕਿਹੜਾ ਤੇ ਦੂਜਾ ਕਿਹੜਾ।
ਇੱਕ ਤੋਂ ਇੱਕ ਦਾ ਮੁੱਖ ਮੰਤਰੀ ਸਪੋਰਟ, ਇੱਕ ਮੈਂ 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 ਹੁਣ ਥੋੜਾ ਜਿਹਾ ਹੋਰ ਚੰਗੀ ਤਰ੍ਹਾਂ ਫਿਲਟਰ ਕਰਕੇ ਸੁਣਾਉਣਾ।
ਜੀ ਹਾਂ ਜੀ
ਇੱਕ ਦਾ ਤਾਂ ਮੁੱਖ ਮੰਤਰੀ ਸਪੋਰਟ ਨਹੀਂ ਕਰ ਰਿਹਾ, ਜਿਹੜਾ ਮੁੱਖ ਮੰਤਰੀ ਹੈ ਪੰਜਾਬ ਦਾ, ਤੇ ਦੂਜੇ ਦਾ ਪ੍ਰਧਾਨ ਨਹੀਂ ਸਪੋਰਟ ਕਰ ਰਿਹਾ।
ਜੀ ਕਿਹਦਾ? ਓਕੇ, ਠੀਕ ਹੈ ਜੀ। ਠੀਕ ਹੈ ਜੀ।
ਤਾਂ ਸਾਡਾ ਤਾਂ ਕੈਡਰ ਹੈ, ਕੈਡਰ ਲੱਗਿਆ ਹੋਇਆ ਪੂਰੇ ਜਾਨ ਨਾਲ, ਤਾਕਤ ਨਾਲ, ਔਰ ਉਹ ਸੰਪਰਕ ਕਰ ਰਿਹਾ ਹੈ
ਜੀ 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 ਜੀ
ਲਗਾਤਾਰ।
ਜੀ
ਔਰ ਮੈਂ ਤੁਹਾਨੂੰ ਦੱਸਦਾ ਕਿ ਜਿਸ ਢੰਗ ਨਾਲ ਪਿਆਰ ਸਤਿਕਾਰ ਮਿਲ ਰਿਹਾ ਨਾ, ਜਿਸ ਤਰ੍ਹਾਂ ਸਾਡਾ ਪਾਰਟੀ ਦਾ ਕਾਰਜਕਰਤਾ ਮਿਹਨਤ ਕਰ ਰਿਹਾ ਹੈ, ਤੁਸੀਂ ਰਿਜ਼ਲਟ ਦੇਖੋਗੇ।
ਜੀ ਹੂੰ ਹੂੰ ਪਰ ਵਿਪਕਸ਼ ਦਾ ਆਰੋਪ ਲਾ ਰਿਹਾ ਕਿ ਪੰਜਾਬ ਭਾਜਪਾ 'ਚ ਅੱਜ ਤਿੰਨੋਂ ਟੌਪ ਦੇ ਲੀਡਰ ਜਿਹੜੇ ਆ ਉਹ ਕਾਂਗਰਸ ਦੇ ਭੇਜੇ, ਸੁਨੀਲ ਜਾਖੜ ਜੀ ਉਹਨਾਂ ਦੇ ਸੀਗੇ, ਉਸ ਤੋਂ ਬਾਅਦ ਜੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਸੀਗੇ, ਸੀਐਮ ਰਹੇ ਆ, ਉਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਜਿਨ੍ਹਾਂ ਦੇ ਤੁਹਾਡੇ ਲੋਕ ਸਭਾ ਮੈਂਬਰ ਤੁਸੀਂ ਮੰਤਰੀ ਸਾਹਿਬ ਬਣਾਏ ਆ, ਉਹ ਵੀ ਉਹਨਾਂ ਤੋਂ ਹੀ ਆਏ ਆ। ਕਿ ਆਪਣੇ ਤੇ ਹੈ ਹੀ ਨਹੀਂ ਇਹਨਾਂ ਕੋਲ ਕੁਝ?
ਨਹੀਂ, ਕਿਉਂ ਨਹੀਂ ਹੈਗਾ?
ਪਰ ਵਿਪਕਸ਼ ਲਾ ਰਿਹਾ ਜੀ ਆਰੋਪ, ਮੈਂ ਤਾਂ ਪੁੱਛ ਜੀ
ਨਹੀਂ, ਵਿਪਕਸ਼ ਦੇ ਕਹਿਣ ਨਾਲ ਕੀ ਹੁੰਦਾ? ਅੱਜ ਵੀ ਵਿਚਾਰਾ ਉਹ ਕਲਪੀ ਜਾਂਦਾ ਸੀ ਰਾਜਾ ਵੜਿੰਗ, ਸਟਾਰ ਪ੍ਰਚਾਰਕਾਂ ਦੀ ਲਿਸਟ ਇਹਨੂੰ ਪਤਾ, ਉਹ ਸਿੱਧੀ ਕਲੀਅਰ ਲਿਸਟ ਸਟੇਟ ਜਾਂਦੀ ਹੈ।
ਜੀ ਜੀ ਨਹੀਂ, ਬਿਲਕੁਲ ਠੀਕ ਹੈ ਜੀ।
ਦੇਖੋ ਸੰਦੀਪ ਜੀ, ਮੈਂ ਮੈਂ ਇੱਕ ਗੱਲ ਦੇਖੋ ਬੜੀ ਕਲੀਅਰ ਹੈ, ਸਾਡਾ ਕੈਡਰ ਲੱਗਿਆ ਨਹੀਂ ਲੱਗਿਆ ਤੁਸੀਂ ਚੈੱਕ ਕਰ ਲਓ ਬਸ।
ਜੀ ਨਹੀਂ ਨਹੀਂ ਬਿਲਕੁਲ ਠੀਕ ਹੈ ਸਰ, ਜੋ ਭਾਜਪਾ ਕੋਲ ਹੈ।
ਫਿਰ ਫਿਰ ਉਹ ਤਿੰਨ ਲੀਡਰ ਜੇ ਕਾਂਗਰਸ ਤੋਂ ਆ ਕੇ ਬੀਜੇਪੀ ਦੇ, ਹੁਣ ਤਾਂ ਉਹਨਾਂ ਨੂੰ ਆਇਆਂ ਨੂੰ ਵੀ ਬਹੁਤ ਟਾਈਮ ਹੋ ਗਿਆ, ਹੌਲੀ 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 ਰੰਗ ਬੀਜੇਪੀ ਦਾ ਚੜਨ ਲੱਗ ਗਿਆ।
ਨਹੀਂ ਨਹੀਂ ਚਲੋ ਜੋ ਸਰ ਬਿਲਕੁਲ ਨਹੀਂ ਨਹੀਂ ਬਿਲਕੁਲ ਚਾਹਤਾ, ਪਰ ਮੈਂ ਇਹਦੇ ਵਿੱਚ ਮੈਂ ਇਹਦੇ ਵਿੱਚ ਹੀ ਕਹਿਣਾ ਚਾਹਾਂਗਾ, ਸਿਰਸਾ ਸਾਹਿਬ ਵੀ ਹੈਗੇ ਆ, ਉਹ ਹੋਲੀ ਦਾ ਨਹੀਂ ਸੁਣੋ, ਉਹ ਵੀ ਉਹਨਾਂ ਨੇ ਹੋਲੀ ਦਾ ਨਹੀਂ ਪਿੱਛੇ ਇੱਕ ਬਿਆਨ ਦੇ ਦਿੱਤਾ ਸੀ ਪਬਲਿਕ ਮੰਚ ਤੋਂ, ਮੈਂ ਨਹੀਂ ਕਹਿ ਰਿਹਾ, ਤੁਸੀਂ ਵੀ ਸੁਣਿਆ ਹੋਣਾ।
ਤੁਸੀਂ ਅੱਗੇ ਅੱਗੇ ਆ ਕੇ ਦੇਖੋ, ਹੈਗਾ ਔਰ
ਉਹ ਉਦੋਂ ਕਹਿ ਰਹੇ ਸੀਗੇ ਕਿ ਜੇ ਬੀਜੇਪੀ ਨੂੰ ਨਹੀਂ ਵੋਟ ਪਾਣੀ ਤਾਂ ਜੀ ਉਹਨੂੰ ਕਾਂਗਰਸ ਨੂੰ ਪਾ ਦਿਓ। ਇਹ ਵੀ ਗੱਲਾਂ ਉੱਠ ਰਹੀਆਂ ਕਿ ਜਿਹੜੇ ਆਪਣੇ ਜਾਖੜ ਸਾਹਿਬ ਹੈ, ਉਹਨਾਂ ਦੀ ਜਿਹੜੇ ਤੁਹਾਡੇ ਵਿਪਕਸ਼ੀ ਹੈਗੇ ਆ ਮੰਤਰੀ ਸਾਹਿਬ, ਉਹਨਾਂ ਨਾਲ ਬਹੁਤ ਨਜ਼ਦੀਕੀ ਹੈਗੇ ਆ, ਉਹ ਉਹਨਾਂ ਨੇ ਕਿਤੇ ਨਾ ਕਿਤੇ ਮਤਲਬ ਤੁਹਾਡੀ ਹੀ ਪਾਰਟੀ ਦੇ ਜਾਂ ਵਿਪਕਸ਼ੀ ਕਹਿ ਰਿਹਾ ਕਿ ਜੀ ਕੈਂਡੀਡੇਟ ਥੋੜਾ ਜਿਹਾ ਲੇਟ ਜਾਣ ਕੇ ਉਤਾਰਿਆ ਹੈਗਾ, ਵਰਡ ਤਾਂ ਹੋਰ ਵੀ ਕਹਿ ਰਹੇ, ਪਰ ਤੁਸੀਂ ਸਾਡੇ ਭਰਾ ਹੋ, ਅਸੀਂ ਜਿਹੜਾ ਸਨਮਾਨ ਅਸੀਂ ਪੂਰਾ ਰੱਖਦੇ ਹਾਂ, ਪਰ ਉਹ ਕਹਿੰਦੇ ਜੀ ਇਸ ਲਈ ਉਤਾਰਿਆ ਕਿ ਉਹਨਾਂ ਨੂੰ ਸਪੋਰਟ ਕੀਤੀ ਜਾ ਰਹੀ ਹੈ ਇੰਡਾਇਰੈਕਟ।
ਪੂਰਾ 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 ਕਰੋ। ਐਸਾ ਹੈ ਕਿ ਸਾਡੀ ਪਾਰਟੀ 'ਚ ਨਾ ਐਕਸਰੇ ਬੜੇ ਲੱਗੇ ਹੋਏ ਆ, ਜਿਹਨੂੰ ਕਿਸੇ ਨੂੰ ਭੁਲੇਖਾ ਨਾ ਉਹ ਨਿਕਲ ਜਾਏ, ਪਹਿਲਾਂ ਐਕਸਰੇ ਫਿਰ ਦੂਜਾ ਐਕਸਰੇ, ਜਦ ਤੱਕ ਸੀਟੀ ਸਕੈਨ ਤੱਕ ਨਹੀਂ ਨਾ ਪਹੁੰਚ ਜਾਂਦਾ ਬੰਦਾ, ਫਿਰ ਕੈਂਡੀਡੇਟ ਬਣਦਾ।
ਜੀ ਬਿਲਕੁਲ ਠੀਕ ਹੈ ਜੀ। ਜੀ ਬਿਲਕੁਲ ਠੀਕ ਹੈ ਜੀ।
ਤਾਂ ਮੈਂ ਤਾਂ ਸੁਭਾਗਿਆਸ਼ਾਲੀ ਹਾਂ ਕਿ ਮੈਂ ਉਹ ਸਭ ਸਕੈਨਿੰਗ ਕਰਕੇ ਔਰ ਸੀਟੀ ਸਕੈਨ ਤੋਂ ਨਿਕਲ ਕੇ ਆਇਆ।
ਜੀ ਬਿਲਕੁਲ ਠੀਕ ਹੈ।
ਜਿੱਥੋਂ ਤੱਕ ਰਹੀ ਇਹ ਜਾਖੜ ਸਾਹਿਬ ਨੂੰ ਵੀ ਪਤਾ, ਇਹ ਬਿੱਟੂ ਜੀ ਨੂੰ ਵੀ ਪਤਾ ਹੈ, ਸਭ ਨੂੰ ਪਤਾ ਇਸ ਗੱਲ ਦਾ ਕਿ ਪਾਰਟੀ ਦਾ ਸਿਸਟਮ ਕੀ ਹੈ।
ਹਾਂ ਜੀ ਠੀਕ ਹੈ ਸਰ, ਅੱਜ ਅੱਜ ਜੀ
ਔਰ ਜਿੱਥੋਂ ਜਿੱਥੋਂ ਤੱਕ ਸਟੇਟਮੈਂਟ ਦੀ ਗੱਲ ਹੈ ਕਿ ਇਹ ਇਲੈਕਸ਼ਨ ਸਟ੍ਰੈਟਜੀ ਹੈ।
ਜੀ ਹਾਂ, ਬਿਲਕੁਲ ਠੀਕ ਹੈ ਜੀ।
ਇਲੈਕਸ਼ਨ ਸਟ੍ਰੈਟਜੀ 'ਚ ਬਹੁਤ ਚੀਜ਼ਾਂ ਕਹਿਣੀਆਂ ਪੈਂਦੀਆਂ।
ਠੀਕ ਹੈ ਜੀ।
ਤੇ ਤੁਸੀਂ ਦੇਖਿਆ ਉਸ ਤੋਂ ਬਾਅਦ ਜਿੱਦਣ ਤੋਂ ਕੈਂਡੀਡੇਟ ਡਿਕਲੇਅਰ ਹੋਇਆ, ਪੂਰੀ ਪਾਰਟੀ ਦੀ ਲੀਡਰਸ਼ਿਪ, ਇਹ ਤਾਂ ਕਹਿੰਦੇ ਸੀ ਕਿ ਇਹਨਾਂ ਦਾ ਪ੍ਰਧਾਨ ਸਵਿਟਜ਼ਰਲੈਂਡ ਚਲਾ ਗਿਆ, ਤੇ ਉਹ ਮੰਚ ਤੇ ਆ ਗਿਆ ਛੱਡ ਕੇ ਸਾਰਾ ਕੁਝ।
ਬਿਲਕੁਲ ਕਹਿੰਦੇ ਹਾਂ, ਬਿਲਕੁਲ, ਇਹ ਤਾਂ ਹੈ।
ਫਿਰ ਇਹ ਇਹ ਹੁਣ ਤਾਂ ਪ੍ਰਧਾਨ ਆ
ਉਹ ਤਾਂ ਕਹਿੰਦੇ ਉਹ ਤਾਂ ਕਹਿੰਦੇ ਟਿਕਟ ਵੀ ਉਹਨਾਂ ਉਹੀ ਲੈ ਕੇ ਆਇਆ ਜੀਵਨ ਗੁਪਤਾ ਜੀ ਦੀ।
ਕੌਣ? ਹਾਂ, ਮੈਂ ਪ੍ਰਧਾਨ ਆ ਜੀ ਸਾਡਾ, ਤੇ ਮੈਨੂੰ ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਥੋੜੀ ਹੈ।
ਜੀ, ਮੈਂ ਤਾਂ ਕਿਹਾ। ਨਹੀਂ ਨਹੀਂ, ਬਿਲਕੁਲ।
ਪ੍ਰਧਾਨ ਦੀ ਵੱਡੀ ਭੂਮਿਕਾ ਹੁੰਦੀ ਹੈ ਟਿਕਟ ਲੈਣ 'ਚ।
ਜੀ, ਬਿਲਕੁਲ ਹੁੰਦੀ ਹੈ ਜੀ।
ਪ੍ਰਧਾਨ ਨੇ ਰეკਮੈਂਡ ਕੀਤਾ ਹੋਣਾ ਤੇ ਟਿਕਟ ਮਿਲੀ ਨਹੀਂ ਮੈਨੂੰ।
ਜੀ ਬਿਲਕੁਲ।
ਤੇ ਸਾਡਾ ਤਾਂ ਹੈ ਨਹੀਂ ਵੀ ਬਾਈਪਾਸ ਕਰਕੇ ਲਿਸਟ ਲਿਸਟ ਵੀ ਕੱਢਤੀ ਪ੍ਰਧਾਨ ਨੂੰ, ਬਾਈਪਾਸ ਕਰਕੇ ਆਪਣੇ ਤੌਰ ਤੇ ਸਾਰਾ ਕੁਝ ਕਰੀ ਜਾਂਦੇ ਨੇ।
ਜੀ। ਜੀ। ਜੀ।
ਉਹ ਕਿੱਦਾਂ ਪਿੱਟਿਆ, ਉਹ ਜੁਆਇਨਿੰਗ ਕੜਵਲ ਦੀ ਕਰਾ ਲਈ।
ਜੀ
ਤੁਸੀਂ ਦੇਖੋ ਨਾ ਇਹ ਸਾਰੀਆਂ ਚੀਜ਼ਾਂ। ਇਸ ਟਾਈਮ ਮੈਂ ਹੁਣ ਕਹਿਣਾ ਨਹੀਂ ਕੁਝ ਵੀ, ਹੁਣ ਤਾਂ ਮਾਮਲਾ ਲੜਨਾ ਸਾਰੇ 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 ਸਾਰੇ।
ਜੀ। ਤੁਸੀਂ ਆਪਣੇ ਕੰਪੀਟੀਸ਼ਨ ਤੇ ਕਿਹਨੂੰ ਸਮਝਦੇ ਹੋ ਅਹ, ਸਾਰਿਆਂ ਚ? ਪਰ ਤੁਸੀਂ ਜ਼ਿਆਦਾਤਰ ਅਹ, ਦੇਖਿਆ ਕਿ ਤੁਸੀਂ ਜ਼ਿਆਦਾਤਰ ਆੜੇ ਹੱਥੋਂ ਮੌਜੂਦਾ ਸਰਕਾਰ ਨੂੰ ਲੈ ਰਹੇ ਹੋ, ਜਦ ਕਿ ਪਿੱਛੇ ਤੁਸੀਂ ਹੀ ਅਹ, ਕਾਂਗਰਸ ਦੇ ਵੀ ਅਗੇਂਸਟ ਬਹੁਤ ਕੁਝ ਖੁਲਾਸੇ ਕੀਤੇ ਸੀ ਪਿਛਲੀ ਸਰਕਾਰ ਦੇ ਵਿੱਚ, ਪਰ ਇਸ ਵਾਰੀ ਜਦੋਂ ਤੁਸੀਂ ਜਦ ਜਦ ਚੋਣ ਮੈਦਾਨ 'ਚ ਉਤਰੇ ਹੋ, ਤੁਸੀਂ ਜ਼ਿਆਦਾ ਅਟੈਕਿੰਗ ਮੋਡ 'ਚ ਆਪ ਸਰਕਾਰ ਤੇ ਹੋ।
ਨਹੀਂ, ਤੁਸੀਂ ਸੁਣੀ ਨਹੀਂ ਮੇਰੀ ਹੁਣ ਗੱਲ ਸੁਣੀ ਕਿ ਮੈਂ ਕਾਂਗਰਸ ਦੇ ਖਿਲਾਫ ਵੀ, ਕੈਂਡੀਡੇਟ ਤੋਂ ਖਿਲਾਫ ਜੋ ਜੋ ਗੱਲਾਂ ਸੱਚ ਨੇ ਉਹ ਬੋਲੀ ਹੈ, ਮੈਂ ਕੋਈ ਝੂਠ ਥੋੜੀ ਬੋਲੇ।
ਜੀ ਬਿਲਕੁਲ ਸਰ ਜੀ। ਜੀ। ਤੇ ਇਹਦਾ ਮਤਲਬ ਅਕਾਲੀ ਦਲ ਨੂੰ ਤੁਸੀਂ ਕਿਤੇ ਸਮਝਦੇ ਹੀ ਨਹੀਂ, ਉਹਨਾਂ ਦਾ ਤੁਸੀਂ ਜ਼ਿਕਰ ਵੀ ਨਹੀਂ ਕੀਤਾ ਕਿਤੇ।
ਨਹੀਂ ਨਹੀਂ ਨਹੀਂ, ਸਾਰੇ ਸਾਰੇ ਜਿਹੜਾ ਆਜ਼ਾਦ ਵੀ ਜਿਹਨੇ ਪਰਚਾ ਭਰਿਆ, ਮੈਂ ਉਹਨੂੰ ਵੀ ਆਪਣਾ ਮੁਕਾਬਲੇ 'ਚ ਮੰਨਦਾ, ਸਾਰੇ ਮੁਕਾਬਲੇ 'ਚ।
ਜੀ, ਮੈਂ ਕਿਹਾ ਤੁਹਾਡੇ ਸੰਬੋਧਨ 'ਚ ਅਕਾਲੀ ਦਲ ਦਾ ਜ਼ਿਕਰ ਨਹੀਂ ਆਇਆ ਸੀ। ਧੰਨਵਾਦ ਸਰ। ਇਹ ਸੀਗੇ ਸਾਡੇ ਨਾਲ ਜੀਵਨ ਗੁਪਤਾ ਜੀ, ਉਹਨਾਂ ਨਾਲ ਫਿਰ ਸਮੇਂ-ਸਮੇਂ ਹੋਰ ਗੱਲਬਾਤ ਜ਼ਰੂਰ ਕਰਾਂਗੇ।
Thank you. ਮੇਰੇ ਕੋਲ।
ਦੇਖਦੇ ਰਹੋ, ਬਣੇ ਰਹੋ Jan Hetaishi। ਧੰਨਵਾਦ।